ਧਮਕੀਆਂ ਦੇਣ ਤੋਂ ਬਾਜ ਨਹੀਂ ਆ ਰਹੇ aam aadmi party ਦੇ ਚੋਟੀ ਦੇ ਲੀਡਰ। ਪੱਤਰਕਾਰਾਂ ਦੇ ਸਵਾਲਾਂ ਤੋਂ ਕਿਉਂ ਲੱਗਦਾ ਡਰ? ਪਹਿਲਾਂ ਵਿਧਾਨ ਸਭਾ ਦੇ ਵਿੱਚ ਬਦਮਾਸ਼ੀ ਤੇ ਹੁਣ ਅਜਨਾਲਾ ਦੇ ਵਿੱਚ ਬਦਮਾਸ਼ੀ। ਹੁਣ ਸਵਾਲ ਇਹ ਹੈ ਕਿ ਬੇਲਗਾਮ ਘੋੜੀਆਂ ਜਿਹੜੀਆਂ ਭੱਜੀਆਂ ਫਿਰਦੀਆਂ ਨੇ, ਇਹਨਾਂ ਉੱਤੇ ਕਦੋਂ ਲੈਣਗੇ ਮੁੱਖ ਮੰਤਰੀ ਐਕਸ਼ਨ? ਹਜੇ ਬੀਤੇ ਦਿਨੀ ਵਿਧਾਨ ਸਭਾ ਦੇ ਵਿੱਚ mla Pathanmajra ਨੇ ਜੋ ਸਾਡੇ ਨਾਲ ਕੀਤੀ, ਉਹ ਸਾਡੇ ਸਾਹਮਣੇ ਹੈ। ਤੁਸੀਂ ਸਾਰਿਆਂ ਨੇ ਉਹ ਵੀਡੀਓ ਦੇਖੀ, ਉਹ ਸਾਰੇ ਪੱਖ ਵੀ ਸੁਣ ਲਏ ਆ ਹੁਣ ਤੱਕ। ਪਰ ਗੱਲ ਇੱਥੋਂ ਤੱਕ ਨਹੀਂ ਮੁੱਕੀ। ਹੁਣ ਤਾਂ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਵੀ ਦੋਸ਼ ਲੱਗੇ ਨੇ ਕਿ ਉਹਨਾਂ ਨੇ ਪੱਤਰਕਾਰਾਂ ਨੂੰ ਧਮਕੀ ਦਿੱਤੀ ਹੈ। ਪੰਜਾਬ ਹਿਊਮਨ ਰਾਈਟਸ ਕਮਿਸ਼ਨ ਨੂੰ ਇੱਕ ਚਿੱਠੀ ਲਿਖੀ ਗਈ ਹੈ ਪੱਤਰਕਾਰਾਂ ਦੇ ਵੱਲੋਂ ਮਿਲ ਕੇ। ਇਹ ਕਿਹੜੇ ਪੱਤਰਕਾਰ ਨੇ? ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਅਜਨਾਲਾ ਦੇ ਵਿੱਚ ਕੰਮ ਕਰਨ ਵਾਲੇ। ਉਹ ਚਿੱਠੀ ਦੇ ਵਿੱਚ ਉਹਨਾਂ ਨੇ ਦੋਸ਼ ਲਾਉਂਦਿਆਂ ਕੁਲਦੀਪ ਸਿੰਘ ਧਾਲੀਵਾਲ ਦੇ ਖਿਲਾਫ ਸ਼ਿਕਾਇਤ ਕੀ ਕੀਤੀ ਹੈ, ਉਹ ਵੀ ਦੱਸਾਂਗੇ। ਔਰ ਕੁਲਬੀਰ ਸਿੰਘ ਜਿਹੜੇ ਉਹਨਾਂ ਵਿੱਚੋਂ ਇੱਕ ਪੱਤਰਕਾਰ ਨੇ, ਜਿਨ੍ਹਾਂ ਦੇ ਚਿੱਠੀ ਦੇ ਥੱਲੇ ਦਸਤਖਤ ਵੀ ਨੇ ਸਭ ਤੋਂ ਪਹਿਲੇ ਨੰਬਰ ਤੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ। ਉਹਨਾਂ ਨੇ ਆਪਣੀ ਹੱਡ ਬੀਤੀ ਦੱਸੀ ਹੈ, ਵਜ੍ਹਾ ਕੀ ਬਣੀ, ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ WhatsApp ਕਾਲ ਦੇ ਜ਼ਰੀਏ ਉਹਨਾਂ ਨੂੰ ਕੀ ਕੁਝ ਕਿਹਾ। ਉਹਨਾਂ ਨੇ ਤਾਂ ਪੱਤਰਕਾਰਾਂ ਨੇ ਇੱਥੋਂ ਤੱਕ ਕਿਹਾ ਹੈ ਉਸ ਲੈਟਰ ਦੇ ਵਿੱਚ ਵੀ ਤੇ ਸਾਡੇ ਨਾਲ ਕੀਤੀ ਗੱਲਬਾਤ ਵਿੱਚ ਵੀ ਕਿ ਖਬਰਾਂ ਲਾਉਣੀਆਂ ਬੰਦ ਕਰ ਦਿਓ ਔਰ ਸਾਡੇ ਖਿਲਾਫ ਜੇਕਰ ਖਬਰ ਹੁਣ ਵੀ ਲਾਈ ਤਾਂ ਫਿਰ ਆਪਣਾ ਤਿਆਰ ਰਹੋ ਕਿ ਕੁਝ ਵੀ ਹੋ ਸਕਦਾ ਹੈ। ਇਸ ਤਰ੍ਹਾਂ ਦੇ ਸ਼ਬਦ ਵਰਤਦਿਆਂ ਹੋਇਆਂ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਜਿਹੜਾ ਪੱਤਰਕਾਰਾਂ ਨੂੰ ਧਮਕਾਇਆ, ਇਸ ਦੇ ਦੋਸ਼ ਲੱਗੇ ਨੇ। ਅਸੀਂ ਇਸ ਦਾ ਦੂਜਾ ਪੱਖ ਜਾਣਨ ਦੇ ਲਈ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਇਸ ਮਾਮਲੇ 'ਚ ਕੀ ਕਹਿਣਾ ਹੈ, ਜਦੋਂ ਅਸੀਂ ਉਹਨਾਂ ਦੇ ਜਿਹੜਾ ਕਿ ਚਿੱਠੀ ਦੇ ਵਿੱਚ ਪੱਤਰਕਾਰਾਂ ਨੇ ਨੰਬਰ ਲਿਖਿਆ, ਸਾਡੇ ਕੋਲ ਵੀ ਪਹਿਲਾਂ ਤੋਂ ਸੇਵ ਸੀ, ਪੰਜਾਬ ਸਰਕਾਰ ਦੀ ਡਾਇਰੀ ਦੇ ਵਿੱਚ ਵੀ ਹੋਵੇਗਾ, ਉਸ ਦੇ ਉੱਤੇ ਅਸੀਂ ਕਾਲ ਕਰਦੇ ਹਾਂ। ਮੰਤਰੀ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਤੇ ਮੰਤਰੀ ਦੇ ਪੀਏ ਫੋਨ ਉਠਾਉਂਦੇ ਨੇ, ਉਹਨਾਂ ਨੇ ਕੀ ਗੱਲ ਕੀਤੀ ਆ ਉਹ ਵੀ ਦੱਸਾਂਗੇ। ਫਿਰ ਸਾਨੂੰ ਉਹ ਪੰਦਰਾਂ ਮਿੰਟ ਦੇ ਲਈ ਉਡੀਕਣ ਦੇ ਲਈ ਕਹਿੰਦੇ ਨੇ ਕਿ ਮੰਤਰੀ ਸਾਹਿਬ ਮੀਟਿੰਗ ਦੇ ਵਿੱਚ ਬਿਜ਼ੀ ਨੇ। ਮੀਟਿੰਗ 'ਚ ਬਿਜ਼ੀ ਹੋ ਵੀ ਸਕਦੇ ਨੇ ਕਿਉਂਕਿ ਸਰਕਾਰ ਦਾ ਉਹਨਾਂ ਨੇ ਵੀ ਕੰਮ ਦੇਖਣਾ ਹੈ। ਤੇ ਅਸੀਂ ਉਹਨਾਂ ਨੂੰ ਕਿਹਾ ਠੀਕ ਹੈ, ਅਸੀਂ ਪੰਦਰਾਂ ਮਿੰਟ ਬਾਅਦ ਕਾਲ ਕਰਾਂਗੇ। ਫਿਰ ਅਸੀਂ ਅੱਧਾ ਘੰਟਾ ਤਕਰੀਬਨ ਬੀਤਣ ਤੇ ਬਾਅਦ ਉਹਨਾਂ ਨੂੰ ਕਾਲ ਕੀਤੀ ਤਾਂ ਦੋ ਤੋਂ ਤਿੰਨ ਵਾਰੀ ਕਾਲ ਕੀਤੀ ਗਈ ਉਸੇ ਨੰਬਰ ਤੇ, ਜਿਹੜਾ ਕਿ ਪੱਤਰਕਾਰਾਂ ਨੇ ਦੋਸ਼ ਲਾਇਆ ਕਿ ਇਸੇ ਨੰਬਰ ਤੋਂ ਸਾਨੂੰ ਧਮਕੀ ਮਿਲੀ ਸੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੋਂ। ਤਾਂ ਅਸੀਂ ਫੇਰ ਫੋਨ ਕੀਤਾ ਪਰ ਕਾਲ ਅਟੈਂਡ ਨਹੀਂ ਕੀਤੀ ਗਈ। ਪਰ ਅਸੀਂ ਪੱਤਰਕਾਰ ਦਾ ਜਿਹੜਾ ਪੱਖ ਜਾਣਿਆ, ਜਿਨ੍ਹਾਂ ਨਾਲ ਇਹ ਸਾਰੀ ਹੱਡ ਬੀਤੀ ਹੋਈ ਹੈ, ਉਹ ਪਹਿਲਾਂ ਸਾਂਝੀ ਕਰਦੇ ਹਾਂ। ਫਿਰ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਪੀਏ ਨੇ ਜੋ ਸਾਨੂੰ ਕਿਹਾ ਫੋਨ ਕਾਲ ਦੇ ਜ਼ਰੀਏ, ਜਿਹੜੀ ਪਹਿਲੀ ਕਾਲ ਅਟੈਂਡ ਕਰ ਲਈ ਸੀ ਉਹਨਾਂ ਨੇ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਸਭ ਤੋਂ ਪਹਿਲਾਂ ਪੱਤਰਕਾਰ ਅਜਨਾਲਾ ਤੋਂ ਕੁਲਬੀਰ ਸਿੰਘ, ਉਹ ਕੀ ਕਹਿ ਰਹੇ ਨੇ ਉਹ ਸੁਣੋ। ਕੁਲਬੀਰ ਸਿੰਘ ਜੀ, ਤੁਸੀਂ ਇੱਕ ਲੈਟਰ ਲਿਖੀ ਹੈ ਜੀ ਜੋ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ ਪੰਜਾਬ ਹਿਊਮਨ ਰਾਈਟਸ ਕਮਿਸ਼ਨ ਨੂੰ, ਇਹਦੀ ਵਜ੍ਹਾ ਕੀ ਹੈ?
ਹਾਂਜੀ,
ਤੇ ਪਹਿਲਾਂ ਤੁਸੀਂ ਆਪਣਾ ਵੀ ਪਿਛੋਕੜ ਦੱਸੋ ਵੀ ਤੁਸੀਂ ਪੱਤਰਕਾਰੀ ਕਦੋਂ ਤੋਂ ਕਰ ਰਹੇ ਹੋ ਤੇ ਅੱਜ ਕੱਲ੍ਹ ਕਿਹੜੇ ਅਦਾਰੇ ਨਾਲੋਂ?
ਵੇਖੋ ਜੀ, ਮੈਨੂੰ ਪੱਤਰਕਾਰੀ ਕਰਦੇ ਨੂੰ ਸਤਾਰਾਂ ਸਾਲ ਹੋ ਗਏ ਆ ਜੀ।
ਜੀ।
ਤੇ ਸਤਾਰਾਂ ਸਾਲ ਦੇ ਵਿੱਚ ਅੱਜ ਮੈਂ ਜਿਹੜਾ ਪੱਤਰਕਾਰ ਆ, ਲੋਕ ਭਲਾਈ ਦਾ ਸੁਨੇਹਾ ਨਿਊਜ਼ਪੇਪਰ ਆ, ਉਹਦਾ ਪੱਤਰਕਾਰ ਆ ਜੀ।
ਜੀ।
ਤੇ ਇਹ ਆ ਜੀ ਖਬਰਾਂ ਵੇਖੋ, ਅਸੀਂ ਤੇ ਸਾਰੇ ਪੱਖਾਂ ਦੀਆਂ ਲਾਉਂਦੇ ਆ, ਸਾਰੇ ਪਾਰਟੀਆਂ ਦੀਆਂ, ਅਸੀਂ ਬਰਾਬਰ ਆ।
ਜੀ।
ਤੇ ਉਸ ਦਿਨ ਜਿਹੜਾ ਮਸਲਾ ਹੋਇਆ, ਉਸ ਦਿਨ ਆਪੋਜੀਸ਼ਨ ਨੂੰ ਇਹਨਾਂ ਨੇ ਧੱਕਾ ਮੁੱਕੀ ਕੀਤੀ ਆ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਜੋ ਵੀ ਕਿਹਾ ਸੀ ਉਹ ਛਾਪ ਦਿੱਤਾ।
ਇਹ ਕਿਹੜੇ ਦਿਨ ਦੀ ਗੱਲ ਹੈ ਜੀ?
ਇਹ ਜੀ ਆਪਣੇ ਦੋ ਦਿਨ ਪਿਛਲੀ ਗੱਲ ਆ ਜੀ।
ਯਾਨੀ ਸੱਤ ਤਰੀਕ ਨੂੰ?
ਹਾਂ, ਸੱਤ ਤਰੀਕ ਨੂੰ।
ਹੂੰ।
ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ 'ਚ ਜੋ ਵੀ ਦੱਸਿਆ, ਅਸੀਂ ਉਸ ਆਧਾਰ ਦੇ ਉੱਤੇ ਖਬਰ ਬਣਾਈ ਆ ਜੀ। ਫਿਰ ਇਹਨਾਂ ਦੇ ਜਿਹੜਾ aam aadmi party ਦਾ ਨਗਰ ਪੰਚਾਇਤ ajnala ਦਾ ਪ੍ਰਧਾਨ ਆ ਜੀ, ਉਹਦਾ ਬਕਾਇਦਾ ਵਰਸ਼ਨ ਪਾ ਕੇ ਉਹਦੇ ਨਾਲ ਗੱਲਬਾਤ ਕਰਕੇ ਖਬਰ ਲਾਈ ਆ ਜੀ।
ਜੀ, ਜੀ। ਤੇ ਉਹਦੇ ਵਿੱਚ ਐਲੀਗੇਸ਼ਨ ਕੀ ਸੀ, ਖਬਰ ਇਹੋ ਜਿਹੀ ਕੀ ਸੀ ਕਿ ਤਕਲੀਫ ਹੋ ਗਈ ਉਹਨਾਂ ਨੂੰ?
ਖਬਰ ਇਹ ਸੀ ਕਿ ਮਤਲਬ ਇਹਨਾਂ ਨੇ ਕੀ ਕੀਤਾ ਸੀ ਵੀ ਇਹਨਾਂ ਦੇ ਨਾ ਸੱਤ ਮੈਂਬਰ ਨੇ aam aadmi party ਕੋਲ ਨਗਰ ਪੰਚਾਇਤ ajnala ਦੇ ਵਿੱਚ
ਜੀ,
ਤੇ ਅੱਠਵਾਂ ਜਿਹੜਾ ਸੀ ਉਹ ਕੁਲਦੀਪ ਸਿੰਘ ਧਾਲੀਵਾਲ ਸੀ।
ਜੀ।
ਤੇ ਸਾਡੇ ਅਜਨਾਲੇ ਹਲਕੇ 'ਚ ਟੋਟਲ ਪੰਦਰਾਂ ਪੰਦਰਾਂ ਕੌਂਸਲਰ ਆ ਤੇ ਦੋਵੇਂ ਫਿਫਟੀ ਫਿਫਟੀ ਹੋ ਗਏ ਜੀ।
ਜੀ।
ਤੇ ਕੋਈ ਵੀ ਅਜਨਾਲੇ ਹਲਕੇ 'ਚ ਜਿਹੜਾ ਝਾੜੂ ਦੀ ਲੋਗੋ ਦੇ ਉੱਤੇ ਕੋਈ ਵੀ ਇਲੈਕਸ਼ਨ ਨਹੀਂ ਜਿੱਤਿਆ, ਸਾਰੀ ਦੂਜੀ ਪਾਰਟੀਆਂ ਜੋ ਆ ਕੇ ਇੱਧਰ ਜਿਹੜੇ ਬੈਠੇ ਆ।
ਅੱਛਾ।
ਉਹਦੇ ਕਰਕੇ ਫਿਰ ਇਹ ਆਂਦੇ ਸੀ ਵੀ ਸਾਡੀ ਖਬਰ ਲਾਓ, ਹੋਰ ਕਿਸੇ ਦੀ ਖਬਰ ਨਾ ਲਾਓ। ਇਹ ਸਾਨੂੰ ਬਣਾਉਣਾ ਚਾਹੁੰਦੇ ਗੋਦੀ ਮੀਡੀਆ।
ਇਹ ਕਿਹਨੇ ਕਹੇ ਸੀ ਤੁਹਾਨੂੰ ਸ਼ਬਦ? ਇਹ ਸ਼ਬਦ ਕਿਸ ਨੇ ਕਹੇ ਸੀ ਤੁਹਾਨੂੰ?
ਇਹ ਪ੍ਰਧਾਨ ਸਾਹਿਬ ਨੇ ਵੀ ਸਾਨੂੰ ਇਹ ਗੱਲ ਕਹੀ ਵੀ ਖਬਰ ਨਾ ਲਾਇਓ। ਇੱਕ ਮਸਲਾ ਸੀ ਮੇਨ ਚੌਂਕ ਦੇ ਵਿੱਚ ਪ੍ਰਧਾਨ ਸਾਹਿਬ ਨੇ ਸਰਕਾਰੀ ਥਾਂ ਨੂੰ ਬੁਲਾ ਦਿੱਤਾ ਆ,
ਜੀ ਜੀ,
ਉਹ ਵੀ ਖਬਰ ਮੇਰੇ ਵੱਲੋਂ ਪ੍ਰਕਾਸ਼ਿਤ ਹੋ ਗਈ।
ਜੀ।
ਤੇ ਉਹਦੇ 'ਚ ਉਹ ਇਹਨਾਂ ਨੇ ਇਹ ਕਹਿਣਾ ਵੀ ਤੁਸੀਂ ਖਬਰਾਂ ਸਾਡੇ ਖਿਲਾਫ ਨਾ ਲਾਓ, ਜੋ ਅਸੀਂ ਕਹਿੰਦੇ ਆ ਉਹ ਚੀਜ਼ ਲਾਓ।
ਜੀ।
ਵੇਖੋ, ਪਝੱਤਰ ਸਾਲ ਪਹਿਲੋਂ ਅਕਾਲੀ ਸਰਕਾਰਾਂ ਵੀ ਆਈਆਂ, ਕਾਂਗਰਸੀ ਵੀ ਆਈਆਂ, ਉਹਨਾਂ ਅਜੇ ਤੱਕ ਕਦੀ ਵੀ ਅਜਨਾਲੇ ਹਲਕੇ ਦੇ ਵਿੱਚ ਪੱਤਰਕਾਰਾਂ ਨੂੰ ਇੱਥੋਂ ਤੱਕ ਨਹੀਂ ਕਿਹਾ ਵੀ ਤੁਸੀਂ ਖਬਰ ਨਾ ਲਾਓ।
ਤੇ ਮੈਨੂੰ ਇਹ ਦੱਸੋ, ਹੁਣ ਆਪਾਂ ਸਿੱਧਾ ਉਸ ਪੁਆਇੰਟ ਤੇ ਆਈਏ ਜਿਹੜਾ ਕਿ ਤੁਸੀਂ ਮੰਤਰੀ ਦੇ ਖਿਲਾਫ ਇੱਕ ਸ਼ਿਕਾਇਤ ਦੇ ਦਿੱਤੀ ਹੈ ਤੇ ਕੁਲਦੀਪ ਸਿੰਘ ਧਾਲੀਵਾਲ ਦਾ ਨਾਮ ਲਿਖਿਆ ਤੁਸੀਂ ਉਸ ਆਪਣੀ ਲੈਟਰ ਦੇ ਵਿੱਚ, ਉਹਨਾਂ ਦਾ ਕਦੋਂ ਦਖਲ ਸ਼ੁਰੂ ਹੋ ਗਿਆ?
ਹਾਂਜੀ। ਉਹਨਾਂ ਦਾ ਦਖਲ ਵੇਖੋ ਜੀ, ਉਹਨਾਂ ਦਾ ਤਾਂ ਬਣਦਾ ਹੀ ਕੋਈ ਨਹੀਂ, ਕਿਉਂਕਿ ਖਬਰ ਤੇ ਹੀ ਨਗਰ ਪੰਚਾਇਤ ajnala ਤੇ ਪ੍ਰਧਾਨ ਦੇ ਖਿਲਾਫ ਲਾਈ ਆ।
ਜੀ।
ਤੇ ਉਹਨਾਂ ਨੇ ਖੁਦ ਨਿੱਜੀ ਫੋਨ ਕਰਕੇ ਜਿਹੜਾ ਸਾਡੇ ਤਿੰਨਾਂ ਪੱਤਰਕਾਰਾਂ ਨੂੰ ਜਿਹੜਾ ਧਮਕਾ ਰਿਹਾ, ਹੋਰ ਵੀ ਹੋਰ ਤਰ੍ਹਾਂ ਦਾ ਵੀ ਦਬਾਅ ਬਣਾ ਰਹੇ ਆ। ਕਦੀ ਕੋਈ ਕਿਸੇ ਨੂੰ ਭੇਜ ਰਹੇ, ਕਦੀ ਕਿਸੇ ਨੂੰ ਭੇਜ ਰਹੇ, ਕਿਸੇ ਪੱਤਰਕਾਰ ਨੂੰ।
ਜਦੋਂ ਉਹਨਾਂ ਦੀ ਫੋਨ ਕਾਲ ਆਈ ਆ, ਤੁਹਾਨੂੰ ਕੀ ਕਿਹਾ ਗਿਆ?
ਹਾਂਜੀ, ਸਾਨੂੰ ਇਹੋ ਹੀ ਆ ਵੀ ਤੁਸੀਂ ਖਬਰ ਕਿਉਂ ਲਾਈ ਆ, ਤੁਹਾਡੇ ਲਈ ਸਾਡੇ ਦਰਵਾਜ਼ੇ ਬੰਦ ਹੋ ਗਏ ਨੇ ਤੇ ਅਸੀਂ ਤੁਹਾਨੂੰ ਤੇ ਮੈਂ ਤੁਹਾਨੂੰ ਵੇਖ ਲਵਾਂਗਾ ਖਬਰਾਂ ਲਾਉਣ ਤੋਂ।
ਅੱਛਾ ਅੱਛਾ, ਇਹ ਗੱਲ ਉਹਨਾਂ ਨੇ ਕਹੀ ਹੈ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਨੇ।
ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਹੋਰ ਤੁਹਾਡੇ ਸਾਥੀ ਪੱਤਰਕਾਰਾਂ ਨੂੰ ਕੀ ਕਿਹਾ?
ਇਹ ਗੁਰਜੰਟ ਸਿੰਘ ਨੂੰ ਵੀ ਕਹੀ ਆ, ਅਵਤਾਰ ਫਰਿਆਦ ਜੀ ਨੂੰ ਵੀ ਕਹੀ ਆ।
ਕਿਸ ਕਿਸ ਨੂੰ ਕਹੀ ਹੈ
ਗੁਰਜੰਟ ਸਿੰਘ ਆ ਜਗਬਾਣੀ ਦੇ ਪੱਤਰਕਾਰ ਨੇ, ਅਵਤਾਰ ਸਿੰਘ ਫਰਿਆਦ ਜਿਹੜੇ ਉਹ ਵੀ ਜਗਬਾਣੀ ਦੇ ਪੱਤਰਕਾਰ ਨੇ।
ਜੀ?
ਫਿਰ ਸਭ ਤੋਂ ਵੱਡੀ ਗੱਲ ਆ ਜੀ, ਗੁਰਜੰਟ ਸਿੰਘ ਜਿਹੜਾ ਪੱਤਰਕਾਰ ਹੈ ਉਹ ਸੋਲਾਂ ਤੋਂ ਪਹਿਲਾਂ ਦਾ aam aadmi party ਨਾਲ ਜੁੜਿਆ ਹੋਇਆ ਹੈ।
ਅੱਛਾ,
ਹਾਂਜੀ,
ਤੇ ਇਹਨਾਂ ਨੇ ਜਿਹੜੇ ਤੁਹਾਨੂੰ ਤਾਂ ਸ਼ਬਦ ਕਹੇ ਤੁਸੀਂ ਦੱਸਤੇ, ਬਾਕੀ ਸਾਥੀਆਂ ਨੂੰ ਵੀ ਇਹੀ ਸੇਮ ਵਰਡਿੰਗ ਸੀ ਜਾਂ ਉਹਨਾਂ ਨੂੰ ਕੁਝ ਹੋਰ?
ਹਾਂ, ਸੇਮ ਹੀ ਸੇਮ ਸੇਮ ਹੀ ਦਸਾਂ ਮਿੰਟਾਂ ਦੇ ਵਿੱਚ ਵਿੱਚ ਤਿੰਨਾਂ ਨੂੰ ਕਾਲਾਂ ਆਈਆਂ ਜੀ।
ਦੇਖੋ ਜੀ, ਇਹ ਵੀ ਹੋ ਸਕਦਾ ਹੈ ਕਿ ਜਿਹੜੀ ਕਾਲ ਤੁਹਾਨੂੰ ਆਈ ਹੈ ਭੁਲੇਖਾ ਲੱਗਿਆ ਹੋਵੇ, ਕਿਸੇ ਹੋਰ ਨੇ ਕਰਤੀ ਹੋਵੇ, ਫਰਾਡ ਵੀ ਤਾਂ ਹੋ ਸਕਦਾ ਨਾ, ਅੱਜ ਕੱਲ੍ਹ ਬੜੇ ਫਰੋਡੀ ਨੰਬਰ।
ਨਹੀਂ ਜੀ ਨਹੀਂ, ਇਹਨਾਂ ਦਾ ਨੰਬਰ ਦੋ ਹਜ਼ਾਰ ਸੋਲਾਂ ਤੋਂ ਸਾਡੇ ਕੋਲ ਸੇਵ ਹੈ।
ਅੱਛਾ, ਇਹਦੇ ਤੇ ਪਹਿਲਾਂ ਵੀ ਤੁਹਾਡੀ ਗੱਲ ਹੁੰਦੀ ਰਹਿੰਦੀ ਮੰਤਰੀ ਸਾਹਿਬ ਨਾਲ।
ਹਾਂਜੀ, ਪਹਿਲੋਂ ਵੀ ਅਸੀਂ ਰਿਕਾਰਡ ਪੇਸ਼ ਕਰ ਸਕਦੇ ਹਾਂ, ਸਾਡੇ ਕੋਲ ਕਾਲ ਪਹਿਲੋਂ ਵੀ ਆਉਂਦੀ ਆ ਮੰਤਰੀ ਸਾਹਿਬ ਦੀ।
ਤੇ ਤੁਸੀਂ ਇਹ ਕਾਲ ਜਦੋਂ ਵੀ ਤੁਹਾਨੂੰ ਆਈ, ਜਦੋਂ ਅਲਰਟ ਨਹੀਂ ਹੋਏ ਵੀ ਹੁਣ ਇਹਨੂੰ ਅਸੀਂ ਸਬੂਤ ਵਜੋਂ ਰਿਕਾਰਡਿੰਗ ਤੇ ਲੈ ਲਈਏ?
ਨਹੀਂ, ਉਹ ਉਹ ਤਾਂ ਏਦਾਂ ਸੀ ਨਾ, ਜਿੱਦਾਂ ਆਮ ਕਾਲ ਅੱਗੇ ਵੀ ਆਉਂਦੀ ਸੀ ਵੀ ਫਲਾਣੇ ਥਾਂ ਤੁਹਾਡਾ ਪ੍ਰੋਗਰਾਮ ਹੈ ਤੇ ਤੁਸੀਂ ਆਪਣੇ ਪੱਤਰਕਾਰਾਂ ਨੂੰ ਕਹਿ ਦਿਓ ਆ ਕੇ ਕਵਰੇਜ ਕਰ ਲੈਣ।
ਜੀ।
ਸਾਨੂੰ ਤਾਂ ਇੰਨੀ ਉਮੀਦ ਹੀ ਨਹੀਂ ਸੀ ਵੀ ਇਹਨਾਂ ਨੇ ਇਹ ਗੱਲ ਕਰਨੀ ਹੈ ਜੀ।
ਅੱਛਾ, ਮਤਲਬ ਇਹਨਾਂ ਨੇ ਤੁਹਾਨੂੰ ਖਬਰ ਤੋਂ ਦੁਖੀ ਹੋ ਕੇ ਕਿਹਾ ਵੀ ਹੁਣ ਵੇਖ ਲਾਂਗੇ ਤੁਹਾਨੂੰ।
ਹਾਂ ਹਾਂ ਹਾਂਜੀ।
ਠੀਕ ਹੈ, ਤੇ ਹੁਣ ਤੁਸੀਂ
ਬਾਕੀ ਇਹ ਆ ਜੀ, ਅਸੀਂ ਇਹ ਆ ਵੀ ਅਸੀਂ ਇਹਨਾਂ ਦਾ ਮੰਗਲਵਾਰ ਪੁਤਲਾ ਵੀ ਫੂਕ ਰਹੇ ਹਾਂ ajnala ਮੇਨ ਚੌਂਕ ਦੇ ਵਿੱਚ।
ਜੀ
ਇਸ ਤੋਂ ਬਾਅਦ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਰਿਟ ਪਟੀਸ਼ਨ ਦਾਇਰ ਕਰ ਰਹੇ ਹਾਂ ਜੀ।
ਜੀ, ਮਤਲਬ ਤੁਸੀਂ ਆਪਣੀ ਲੜਾਈ ਐਂਡ ਤੱਕ ਲੜੋਗੇ
ਅਸੀਂ ਅਖੀਰ ਤੱਕ ਲੜਾਂਗੇ ਜੀ, ਸੁਪਰੀਮ ਕੋਰਟ ਤੱਕ ਲੜਾਂਗੇ ਜੀ।
ਜੀ। ਤੇ
ਸਾਨੂੰ ਖਤਰਾ ਆ, ਸਾਨੂੰ ਇਹ ਆ ਵੀ ਨਿੱਜੀ ਬੰਦੇ ਵੀ ਭੇਜ ਕੇ ਡਰਾਇਆ ਧਮਕਾਇਆ ਜਾ ਰਿਹਾ।
ਅੱਛਾ
ਹਾਂ, ਪੁਲਿਸ ਪੁਲਿਸ ਪ੍ਰਸ਼ਾਸਨ ਦੇ ਵੀ ਬੰਦੇ ਆ ਜਿਹੜੇ ਆ ਕੇ ਕਹਿ ਰਹੇ ਆ ਵੀ ਤੁਸੀਂ ਜਿਹੜਾ ਸਮਝੌਤਾ ਕਰ ਲਓ, ਏਦਾਂ ਨਾ ਕਰੋ।
ਅੱਛਾ,
ਤੇ ਉਹ ਜਿਹੜਾ ਸਿਆਸੀ ਦਬਾਅ ਜਿਹੜਾ ਪੱਤਰਕਾਰਾਂ ਦੇ ਸਾਰਿਆਂ ਤੇ ਪਾਇਆ ਜਾ ਰਿਹਾ ਜੀ।
ਤੇ ਚਲੋ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ। ਤੁਸੀਂ ਖੁਦ ਸੁਣਿਆ ਕਿ ਪੱਤਰਕਾਰ ਨੇ ਆਪਣੀ ਜ਼ੁਬਾਨੀ ਦੱਸ ਦਿੱਤਾ ਹੈ ਕਿ ਕਿਵੇਂ ਪਹਿਲਾਂ ਸਾਡੇ ਨਾਲ ਇਸ ਤਰ੍ਹਾਂ ਕਦੇ ਨਹੀਂ ਹੋਇਆ, ਕੋਈ ਮਰਜ਼ੀ ਸੱਤਾ ਵਿੱਚ ਰਿਹਾ ਹੋਵੇ, ਪਰ ਇਹਨਾਂ ਨੇ ਸਾਨੂੰ ਧਮਕੀ ਦਿੱਤੀ ਹੈ ਕਿ ਖਬਰਾਂ ਨਾ ਲਾਓ। ਉਹਨਾਂ ਦਾ ਤਾਂ ਇੱਥੋਂ ਤੱਕ ਕਹਿਣਾ ਸੀ ਪੱਤਰਕਾਰਾਂ ਦਾ ਕਿ ਅਸੀਂ ਦੋਵੇਂ ਪੱਖ ਜਾਣੇ। ਪੱਤਰਕਾਰਾਂ ਨੇ ਕਿਹਾ ਪਰ ਫਿਰ ਵੀ ਸਾਡੀ ਪਤਾ ਨਹੀਂ ਕਿਉਂ ਉਹ ਸਾਡੀ ਖਬਰ ਤੋਂ ਦੁਖੀ ਹੋ ਗਏ, ਤਕਲੀਫ 'ਚ ਆ ਗਏ ਤੇ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਉਹ ਕਹਿੰਦੇ ਕਿ ਇਕੱਲੀ ਫੋਨ ਕਾਲ ਨਹੀਂ, ਉਹ ਸਾਨੂੰ ਨਿੱਜੀ ਤੌਰ ਦੇ ਉੱਤੇ ਵੀ ਬੰਦੇ ਭੇਜ ਕੇ ਪੁਲਿਸ ਪ੍ਰਸ਼ਾਸਨ ਦੇ ਜ਼ਰੀਏ ਵੀ ਦਬਾਅ ਪਾ ਰਹੇ ਨੇ ਕਿ ਇਸ ਮਾਮਲੇ ਨੂੰ ਤੁਸੀਂ ਵਿਚਾਲੇ ਛੱਡ ਦਿਓ, ਅੱਗੇ ਨਾ ਜਾਓ। ਪਰ ਪੱਤਰਕਾਰਾਂ ਨੇ ਕਿਹਾ ਕਿ ਸਾਨੂੰ ਲੋੜ ਪਈ ਤਾਂ ਅਸੀਂ ਅਦਾਲਤ ਤੱਕ ਵੀ ਜਾਵਾਂਗੇ ਔਰ ਪੁਤਲੇ ਵੀ ਫੂਕੇ ਜਾਣਗੇ ਅਜਨਾਲਾ ਦੇ ਅੰਦਰ। ਤੇ ਹੁਣ ਗੱਲ ਕਰਦੇ ਹਾਂ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਜਦੋਂ ਅਸੀਂ ਫੋਨ ਕੀਤਾ ਤੇ ਉਹਨਾਂ ਦੇ ਪੀਏ ਨੇ ਜਦੋਂ ਕਾਲ ਅਟੈਂਡ ਕੀਤੀ ਤਾਂ ਕੀ ਕਹਿੰਦੇ। ਮੈਂ ਜੀ ਸੰਦੀਪ ਲਾਧੂਕਾ ਬੋਲ ਰਿਹਾ, ਪੱਤਰਕਾਰ A B C Punjab channel ਤੋਂ।
ਹਾਂਜੀ ਹਾਂਜੀ।
ਮੰਤਰੀ ਸਾਹਿਬ ਨਾਲ ਗੱਲ ਕਰਵਾ ਸਕਦੇ ਹੋ?
ਅ, ਕਿਹੜੇ ਚੈਨਲ ਤੋਂ? Punjab Punjab channel ਤੋਂ?
A B C Punjab.
A D C Punjab channel. ਮੈਂ ਵੇਟ ਕਰਿਓ ਮਾੜਾ ਜਿਹਾ, ਮੰਤਰੀ ਸਾਹਿਬ ਮੀਟਿੰਗ 'ਤੇ ਬੈਠੇ, ਮੈਂ ਹੁਣੇ ਕਰ ਇੱਕ ਮਿੰਟ ਹੋਲਡ ਕਰਿਓ।
ਤੁਹਾਡਾ ਨਾਮ ਕੀ ਹੈ ਜੀ?
ਗੁਰਜੰਟ ਜੀ ਮੇਰਾ ਨਾਮ।
ਜੀ ਜੀ, ਮੈਂ ਹੋਲਡ ਤੇ ਹੀ ਹਾਂ ਜੀ, ਕੋਈ ਗੱਲ ਨਹੀਂ।
ਏ ਡੀ ਸੀ ਪੰਜਾਬ, ਇੱਕ ਮਿੰਟ ਖਲੋ ਜਦੋਂ ਮਰ ਜਾਂਦਾ ਫਿਰ।
ਜੀ
ਭਾਜੀ, ਤੁਹਾਡੇ ਦਸ ਤੋਂ ਪੰਦਰਾਂ ਮਿੰਟ ਤੱਕ ਗੱਲ ਕਰਾ ਦਿੰਦਾ ਜੀ, ਮਾੜਾ ਜਿਹਾ ਮੀਟਿੰਗ ਚੱਲਣ ਦੀ ਜੀ।
ਓਕੇ ਜੀ, ਠੀਕ ਹੈ।
ਠੀਕ ਹੈ, ਠੀਕ ਹੈ ਸਰ, thank you.
ਤੁਸੀਂ ਇਹ ਦੋਵੇਂ ਕਾਲਾਂ ਦਾ ਜਿਹੜੇ ਸਾਡੇ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਜਾਣ ਲਿਆ। ਹੁਣ ਪੰਜਾਬ ਹਿਊਮਨ ਰਾਈਟਸ ਕਮਿਸ਼ਨ ਨੂੰ ਜਿਹੜੀ ਚਿੱਠੀ ਲਿਖੀ ਗਈ, ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਕਾਫੀ ਲੀਡਰਾਂ ਨੇ ਵੀ ਇਸ ਦੇ ਲਈ ਟਵੀਟ ਕਰ ਦਿੱਤਾ ਹੈ ਤੇ ਕਈ ਸੋਸ਼ਲ ਐਕਟਿਵਿਸਟ ਨੇ ਜਿਹੜੇ ਇਸ ਨੂੰ ਲੈ ਕੇ ਪਾ ਰਹੇ ਨੇ ਕਿ ਇਹ ਬੜਾ ਗਲਤ ਕਰ ਰਹੀ ਹੈ ਆਮ ਆਦਮੀ ਪਾਰਟੀ ਦੇ ਲੀਡਰ। ਤਾਂ ਮੁੱਖ ਮੰਤਰੀ bhagwant mann ਦੀ ਹੁਣ ਵੱਡੀ ਜ਼ਿੰਮੇਵਾਰੀ ਹੈ ਕਿ ਐਕਸ਼ਨ ਕੀ ਲੈਂਦੇ ਆ। ਜੇਕਰ ਐਕਸ਼ਨ ਨਹੀਂ ਲੈਣਗੇ ਤਾਂ ਫਿਰ ਲੋਕ ਐਕਸ਼ਨ ਦੇ ਵਿੱਚ ਜਵਾਬ ਕੀ ਦਿੰਦੇ ਆ, ਸਭ ਦੇ ਸਾਹਮਣੇ ਹੈ। ਪਹਿਲਾਂ mla pathanmajra ਦੀਆਂ ਹਰਕਤਾਂ, ਗੁੰਡਾਗਰਦੀ ਦੇ ਪੁਤਲੇ ਫੂਕੇ ਜਾ ਰਹੇ ਆ ਪੰਜਾਬ ਭਰ ਦੇ ਵਿੱਚ। ਉਹ ਤਾਂ ਇਸ ਤਰ੍ਹਾਂ ਸੀ ਕਿ ਕਿਉਂਕਿ ਸਾਨੂੰ ਲੱਗਿਆ ਕਿ ਸਾਡੇ ਨਾਲ ਹੋਈ ਹੈ, ਸ਼ਾਇਦ ਸਾਨੂੰ ਇਸ ਤਰ੍ਹਾਂ ਲੱਗਿਆ ਕਿ ਬਹੁਤ ਵੱਡੀ ਗੱਲ ਹੈ ਜਾਂ ਛੋਟੀ ਗੱਲ ਹੈ, ਉਹ ਲੋਕਾਂ ਨੇ ਬਹੁਤ ਸਾਥ ਦਿੱਤਾ। ਪਰ ਇਹ ਪੱਤਰਕਾਰਾਂ ਨਾਲ ਵੀ ਬੀਤੇ ਦਿਨ ਸੱਤ ਤਰੀਕ ਨੂੰ ਇਹ ਕੁਝ ਹੋ ਜਾਂਦਾ ਤਾਂ ਫਿਰ ਅਗਲੇ ਦਿਨ ਜਦੋਂ ਖਬਰਾਂ ਛਪਦੀਆਂ ਨੇ ਤਾਂ ਫਿਰ ਆਹ ਕੁਝ ਜਿਹੜਾ ਚੰਨ ਚਾੜਿਆ ਉਹਨਾਂ ਨੇ। ਤੇ ਹੁਣ Punjab State Human Rights Commission ਨੂੰ ਜਿਹੜੀ ਚਿੱਠੀ ਲਿਖੀ ਗਈ ਹੈ, ਉਸ ਦੇ ਵਿੱਚ ਕੀ ਲਿਖਿਆ ਜਾਂਦਾ ਉਹ ਸੁਣੋ। ਵਿਸ਼ਾ ਪੱਤਰਕਾਰਾਂ ਵੱਲੋਂ ਵਿਰੋਧੀ ਧਿਰ ਦੀਆਂ ਖਬਰਾਂ ਪ੍ਰਕਾਸ਼ਿਤ ਕਰਨ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ WhatsApp ਕਾਲ ਰਾਹੀਂ ਪਰਚੇ ਦਰਜ ਕਰਵਾਉਣ ਅਤੇ ਵੱਖ ਵੇਖ ਲੈਣ ਸੰਬੰਧੀ ਧਮਕੀਆਂ ਦੇਣ ਦਾ ਬਿਨੈ ਪੱਤਰ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਅਸੀਂ ਹੇਠ ਲਿਖੇ patrakar kulbir singh, ਗੁਰਜੰਟ ਸਿੰਘ ਗਿੱਲ, ਅਵਤਾਰ ਸਿੰਘ ਫਰਿਆਦ ਬਤੌਰ ਤਹਿਸੀਲ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ ਤੋਂ ਪਿਛਲੇ ਕਰੀਬ ਪੰਦਰਾਂ ਸਾਲਾਂ ਤੋਂ ਪੱਤਰਕਾਰੀ ਨਾਲ ਜੁੜੇ ਹੋਏ ਹਾਂ। ਇਹ ਕਿ ਕੱਲ ਮਿਤੀ ਸੱਤ ਤਿੰਨ ਦੋ ਹਜ਼ਾਰ ਚੌਵੀ ਨੂੰ ਨਗਰ ਪੰਚਾਇਤ ਅਜਨਾਲਾ ਦੇ ਦਫ਼ਤਰ ਵਿਖੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਅਗਵਾਈ ਹੇਠ ਅਜਨਾਲਾ ਸ਼ਹਿਰ ਦੇ ਕੌਂਸਲਰਾਂ ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਵਿਰੋਧੀ ਧਿਰ ਦੇ ਕੌਂਸਲਰ ਵੀ ਮੌਜੂਦ ਸਨ। ਮੀਟਿੰਗ ਤੋਂ ਬਾਅਦ ਵਿਰੋਧੀ ਦੇ ਜਿਹੜੇ ਧਿਰ ਦੇ ਕੌਂਸਲਰਾਂ ਨੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਤੇ ਗੰਭੀਰ ਦੋਸ਼ ਲਗਾਏ ਸਨ ਅਤੇ ਦੱਸਿਆ ਸੀ ਕਿ ਇਸ ਮਾਮਲੇ ਸੰਬੰਧੀ ਮਾਣਯੋਗ ਹਾਈ ਕੋਰਟ 'ਚ ਕੇਸ ਚੱਲ ਰਿਹਾ ਹੈ, ਜਿਸ ਸੰਬੰਧੀ ਅਸੀਂ ਆਪਣੀ ਪੱਤਰਕਾਰਤਾ ਦਾ ਫਜ਼ਰ ਫਰਜ਼ ਨਿਭਾਉਂਦਿਆਂ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਦਾ ਪੱਖ ਲੈਣ ਤੋਂ ਬਾਅਦ ਹੀ ਖਬਰਾਂ ਪ੍ਰਕਾਸ਼ਿਤ ਕੀਤੀਆਂ। ਖਬਰਾਂ ਪ੍ਰਕਾਸ਼ਿਤ ਕਰਨ ਤੋਂ ਬਾਅਦ ਮਿਤੀ ਨੌ ਤਿੰਨ ਦੋ ਹਜ਼ਾਰ ਚੌਵੀ ਨੂੰ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਸਾਨੂੰ ਆਪਣੇ WhatsApp number, ਜਿਹੜਾ ਕਿ ਜਿਸ ਦੇ ਉੱਤੇ ਅਸੀਂ ਵੀ ਕਾਲ ਕੀਤੀ, ਉਹ ਨੰਬਰ ਵੀ ਵਿੱਚ ਲਿਖਿਆ ਹੋਇਆ, ਤੋਂ ਸਮਾਂ ਕਰੀਬ ਅੱਠ ਵੱਜ ਕੇ ਇੱਕੀ ਮਿੰਟ ਤੇ ਗੁਰਜੰਟ ਸਿੰਘ ਗਿੱਲ ਨੂੰ ਤੇ ਅੱਠ ਵੱਜ ਕੇ ਇਕਤਾਲੀ ਮਿੰਟ ਤੇ ਕੁਲਵੀਰ ਸਿੰਘ ਢਿੱਲੋਂ ਨੂੰ ਤੇ ਅਵਤਾਰ ਸਿੰਘ ਫਰਿਆਦ ਨੂੰ ਅੱਠ ਵੱਜ ਕੇ ਪੱਚੀ ਮਿੰਟ ਤੇ ਕਾਲਾਂ ਰਾਹੀਂ ਪਰਚੇ ਦਰਜ ਕਰਵਾਉਣ ਤੇ ਤੁਹਾਨੂੰ ਵੇਖ ਲਵਾਂਗੇ ਦੀਆਂ ਧਮਕੀਆਂ ਦਿੱਤੀਆਂ ਗਈਆਂ। ਜੋ ਤੁਸੀਂ ਮੇਰੇ ਪ੍ਰਧਾਨ ਖਿਲਾਫ ਖਬਰਾਂ ਪ੍ਰਕਾਸ਼ਿਤ ਕੀਤੀਆਂ ਹਨ, ਮੈਂ ਤੁਹਾਡੇ ਤੇ ਪਰਚੇ ਦਰਜ ਕਰਵਾ ਕੇ ਤੁਹਾਨੂੰ ਜੇਲ੍ਹ ਭੇਜ ਦਿਆਂਗਾ।
ਇਹਨਾਂ ਕਾਲਾਂ ਤੋਂ ਬਾਅਦ ਸਾਡੇ ਪਰਿਵਾਰਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਸਾਨੂੰ ਡਰ ਹੈ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸੱਤਾ ਦੇ ਨਸ਼ੇ ਵਿੱਚ ਚੂਰ ਹੋ ਕੇ ਸਾਡੇ ਜਾਂ ਸਾਡੇ ਪਰਿਵਾਰਾਂ ਦੇ ਖਿਲਾਫ ਪਰਚਾ ਦਰਜ ਨਾ ਕਰਵਾ ਦੇਣ। ਸਾਨੂੰ ਜਾਨੀ ਮਾਲੀ ਨੁਕਸਾਨ ਵੀ ਪਹੁੰਚਾ ਸਕਦੇ ਨੇ। ਜੇਕਰ ਸਾਡਾ ਜਾਂ ਸਾਡੇ ਕਿਸੇ ਵੀ ਪਰਿਵਾਰ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਸ ਦੇ ਜ਼ਿੰਮੇਵਾਰ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਨਗਰ ਪੰਚਾਇਤ ਅਜਨਾਲਾ ਦਾ ਪ੍ਰਧਾਨ ਹੋਣਗੇ ਅਤੇ ਸਾਡੇ ਵੱਲੋਂ ਆਪ ਜੀ ਨੂੰ ਬੇਨਤੀ ਹੈ ਕਿ ਉਕਤ ਵਿਅਕਤੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਧੰਨਵਾਦ ਸਾਥ ਬੇਨਤੀ ਕਰਤਾ, ਜਿਸ ਵਿੱਚ ਵਰਿੰਦਰ ਸ਼ਰਮਾ ਦੇ ਦਸਤਖਤ ਨਜ਼ਰ ਆ ਰਹੇ ਨੇ, ਕੁਲਬੀਰ ਸਿੰਘ ਦੇ ਦਸਤਖਤ ਨਜ਼ਰ ਆ ਰਹੇ ਨੇ, ਗੁਰਜੰਟ ਸਿੰਘ ਦੇ ਦਸਤਖਤ ਨਜ਼ਰ ਆ ਰਹੇ ਨੇ। ਇਸੇ ਢੰਗ ਦੇ ਨਾਲ ਜਿਹੜਾ ਕੀ ਹੈ ਅਵਤਾਰ ਸਿੰਘ ਫਰਿਆਦ, ਉਹਨਾਂ ਦੇ ਦਸਤਖਤ ਨਜ਼ਰ ਆ ਰਹੇ ਨੇ। ਇਸੇ ਢੰਗ ਨਾਲ ਹੋਰ ਪੱਤਰਕਾਰਾਂ ਨੇ ਵੀ ਉਹਨਾਂ ਦਾ ਸਮਰਥਨ ਦਿੱਤਾ ਤੇ ਚਿੱਠੀ ਆ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਤੁਸੀਂ ਸਕਰੀਨ ਦੇ ਉੱਤੇ ਵੀ ਦੇਖ ਲਈ ਹੈ। ਤਾਂ ਇਹ ਅੱਜ ਕੱਲ੍ਹ ਚੰਨ ਚੜ੍ਹ ਰਹੇ ਨੇ ਹੁਣ ਪੱਤਰਕਾਰਾਂ ਦੇ। ਪਹਿਲਾਂ ਤਾਂ aam aadmi party ਦੇ ਲੀਡਰਾਂ ਦਾ ਕਹਿਣਾ ਸੀ ਕਿ ਜੇਕਰ ਤੁਹਾਡੇ ਚੁਣੇ ਹੋਏ ਨੁਮਾਇੰਦੇ ਕੁਝ ਗਲਤ ਕਰਦੇ ਨੇ ਤਾਂ ਸਵਾਲ ਕਰੋ। ਪਹਿਲਾਂ ਲੋਕਾਂ ਤੋਂ ਮੋਬਾਈਲ ਖੋਹੇ ਜਾਂਦੇ ਨੇ। ਜਿਹੜਾ ਸੁਖਵੀਰ ਸਿੰਘ ਮਾਈਸਰ ਖਾਨਾ ਐਮਐਲਏ ਨੇ ਆਪਣੇ ਲੋਕਾਂ ਤੋਂ ਜਿਹੜੇ ਉਹਨਾਂ ਨੂੰ ਵੋਟ ਪਾ ਕੇ ਬਣਾਉਂਦੇ ਸੀ ਉਹਨਾਂ ਤੋਂ ਮੋਬਾਈਲ ਖੋਹ ਲਿਆ ਜਦੋਂ ਸਵਾਲ ਕੀਤਾ। ਫਿਰ ਵਿਧਾਇਕ ਸਨੌਰ ਤੋਂ ਜਿਹੜੇ ਜਿਹੜੇ ਪਠਾਨ ਮਾਜਰਾ ਨੇ, ਉਹਨਾਂ ਨੇ ਜੋ ਕੁਝ ਕੀਤਾ ਹਰਮੀਤ ਸਿੰਘ ਪਠਾਨ ਮਾਜਰਾ ਨੇ, ਉਹ ਤੁਹਾਡੇ ਸਭ ਦੇ ਸਾਹਮਣੇ। ਪਰ ਹੁਣ WhatsApp ਕਾਲ ਦੇ ਰਾਹੀਂ ਜਿਹੜੀ ਧਮਕੀਆਂ ਦੀ ਗੱਲ ਸਾਹਮਣੇ ਆ ਗਈ ਹੈ। ਹਾਲਾਂਕਿ ਅਸੀਂ ਫਿਰ ਵੀ ਕਹਿੰਦੇ ਹਾਂ ਕਿ ਅਜੇ ਵੀ ਕੁਲਦੀਪ ਸਿੰਘ ਧਾਲੀਵਾਲ ਇਸ ਦੇ ਉੱਤੇ ਖੁੱਲ੍ਹ ਕੇ ਆਪਣੀ ਗੱਲ ਰੱਖਣ, ਦੱਸਣ ਜਨਤਾ ਨੂੰ ਕਿ ਉਹਨਾਂ ਨੇ ਧਮਕੀ ਕਿਉਂ ਦਿੱਤੀ, ਕਿਵੇਂ ਦਿੱਤੀ, ਕੀ ਗੱਲ ਹੋਈ, ਕਿਉਂਕਿ ਪੱਤਰਕਾਰਾਂ ਨੇ ਤੇ ਆਪਣਾ ਦੁੱਖੜਾ ਸਾਨੂੰ ਵੀ ਦੱਸਿਆ ਜੋ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ, ਤੇ ਉਸ ਚਿੱਠੀ ਦੇ ਵਿੱਚ ਵੀ ਹਿਊਮਨ ਰਾਈਟਸ ਕਮਿਸ਼ਨ ਨੂੰ ਜਿਹੜੀ ਉਹਨਾਂ ਨੇ ਲਿਖ ਦਿੱਤੀ ਹੈ ਉਸ ਦੇ ਵਿੱਚ ਵੀ ਲਿਖਿਆ। ਹੁਣ ਕੁਲਦੀਪ ਸਿੰਘ ਧਾਲੀਵਾਲ ਦਾ ਫਰਜ਼ ਬਣਦਾ ਹੈ ਕਿ ਉਹ ਸਾਹਮਣੇ ਆਉਣ, ਦੱਸਣ, ਸਪਸ਼ਟੀਕਰਨ ਦੇਣ। ਇਸ ਤਰ੍ਹਾਂ ਫੋਨ ਕਾਲ ਨਾ ਚੱਕਣ ਦੇ ਨਾਲ, ਅਟੈਂਡ ਨਾ ਕਰਨ ਦੇ ਨਾਲ ਗੱਲ ਨਹੀਂ ਬਣਨੀ। ਇਹ ਪੱਲਾ ਐਵੇਂ ਨਹੀਂ ਝਾੜ ਸਕਦੇ, ਲੋਕਾਂ ਨੂੰ ਜਵਾਬ ਦੇਣਾ ਪਵੇਗਾ। ਤਾਂ ਦੇਖਦੇ ਹਾਂ ਕਿ ਜਵਾਬ ਕਦੋਂ ਦਿੰਦੇ ਨੇ ਖੁੱਲ੍ਹ ਕੇ। ਫਿਲਹਾਲ ਇਸ ਉਡੀਕ ਦੇ ਵਿੱਚ ਅਸੀਂ ਵੀ ਰਹਾਂਗੇ ਕਿ ਉਹ ਜਵਾਬ ਦੇਣ ਤੇ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰੀਏ। ਤੇ ਤੁਸੀਂ ਬਣੇ ਰਹੋ A B C Punjab ਦੇ ਨਾਲ ਤੇ ਤੁਹਾਡੀ ਪ੍ਰਤੀਕਿਰਿਆ ਕੀ ਹੈ, ਮਨ ਦੇ ਵਿਚਾਰ ਕੀ ਨੇ, ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ।